ਘਰਦਿਆਂ ਨੇ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਨਾ, ਤੂੰ ਆਹ ਬੰਦਿਆਂ ਦੇ ਨਾਲ ਨਾ ਰਹਿ, ਮੁੰਡਿਆਂ ਨਾਲ ਨਾ ਰਹਿ। ਉਹ ਲੜਾਈ ਇੰਨੀ ਵੱਧ ਗਈ ਕਿ ਮੇਰੇ ਅਗੇਂਸਟ 4 ਜਨਵਰੀ 2010 ਦੇ ਵਿੱਚ FIR ਦਰਜ ਹੁੰਦੀ ਹੈ। 7 ਸੈਕਸ਼ਨ ਲੱਗਦੇ ਆ, 307 ਅਟੈਂਪਟ ਟੂ ਮਰਡਰ, 323, 24, 25, 26, 145 ਤੇ 149। ਤੁਸੀਂ ਲਾ ਲਓ ਕਿ ਇੱਕ 14 ਸਾਲ ਦਾ ਬੱਚਾ, ਉਹਦੇ ਤੇ attempt to murder the FIR ਪਰਚਾ ਦਰਜ ਹੋ ਗਿਆ, ਬਹੁਤ ਵੱਡੀ ਗੱਲ ਹੁੰਦੀ। ਕਿ ਇਮੇਜ ਇਦਾਂ ਦੀ ਬਣ ਗਈ ਕਿ ਕੋਈ ਮੈਨੂੰ ਆਪਣਾ ਤਾਏ ਚਾਚਿਆਂ ਦੇ ਮੁੰਡੇ ਨਹੀਂ ਮੈਨੂੰ ਨਾਲ ਭੇਜਦੇ ਹੁੰਦੇ ਕਿ ਯਾਰ ਇਹਦੇ ਨਾਲ ਨਹੀਂ ਤੂੰ ਖੇਡਣਾ, ਕਿ ਤੂੰ ਦੂਰ ਰਹਿਣਾ ਵਾ, ਇਹਨੇ ਤੈਨੂੰ ਆਪਣੇ ਵਰਗਾ ਬਣਾ ਲੈਣਾ। ਮੇਰੇ ਫਾਦਰ ਨੇ, ਉਹਨਾਂ ਨੇ ਮੈਨੂੰ ਬਹੁਤ ਸਪੋਰਟ ਕੀਤਾ। ਉਹ ਕਦੀ ਕਿਸੇ ਦੇ ਇਨਫਲੂਐਂਸ 'ਚ ਨਹੀਂ ਆਏ। ਤੂੰ ਮੈਨੂੰ ਕਿਹਾ ਕਿ ਪੁੱਤ, ਤੇਰੇ ਤੇ ਸਾਨੂੰ ਯਕੀਨ ਹੈ, ਤੂੰ ਜੋ ਤੇਰਾ ਮਨ ਆ ਤੂੰ ਕਰ। ਸਪੈਸ਼ਲੀ ਜਿਹੜੇ ਮੇਰੇ ਮਦਰ ਆ, ਉਹ ਬਹੁਤ ਡਰਦੇ ਹੁੰਦੇ ਸੀ। ਪੁਲਿਸ ਦੀ ਜੌਬ ਆ, ਬਹੁਤ ਜ਼ਿਆਦਾ ਚੁਣੌਤੀਆਂ ਭਰੀ ਜੌਬ ਆ। ਪੁਲਿਸ ਦੇ ਉੱਤੇ ਬਹੁਤ ਸਾਰੇ ਐਲੀਗੇਸ਼ਨ ਲੱਗਦੇ ਆ, ਹਨਾ। ਫਿਰ 9th ਦੇ ਵਿੱਚ ਇਦਾਂ ਮੇਰੀ ਲੜਾਈ ਹੁੰਦੀ ਆ, ਸਕੂਲ ਦੇ ਵਿੱਚ ਲੜਾਈ ਹੋਈ ਆ। ਉਹ ਲੜਾਈ ਚਲੋ ਕੁਝ ਇਦਾਂ ਦੀਆਂ ਹੋਈਆਂ, ਕੰਡੀਸ਼ਨਸ ਕ੍ਰੀਏਟ ਹੋਈਆਂ, ਉਹ ਬਹੁਤ ਜ਼ਿਆਦਾ ਵੱਧ ਗਈ। ਉਹ ਲੜਾਈ ਇੰਨੀ ਵੱਧ ਗਈ ਕਿ ਮੇਰੇ ਅਗੇਂਸਟ 4 ਜਨਵਰੀ 2010 ਦੇ ਵਿੱਚ FIR ਦਰਜ ਹੁੰਦੀ ਹੈ। 7 ਸੈਕਸ਼ਨ ਲੱਗਦੇ ਆ, 307 ਅਟੈਂਪਟ ਟੂ ਮਰਡਰ, 323, 24, 25, 26, 145 ਤੇ 149। ਇਹ ਸੱਤ ਧਾਰਾ ਮੇਰੇ ਤੇ ਲੱਗਦੀਆਂ। ਮਤਲਬ ਕੰਡੀਸ਼ਨਸ ਕੁਝ ਇਦਾਂ ਦੀਆਂ ਕ੍ਰੀਏਟ ਹੋ ਗਈਆਂ ਕਿ ਹੁਣ ਉਸ ਵੇਲੇ ਨਾ ਮੇਰੀ ਉਮਰ ਵੀ 13-14 ਸਾਲ ਸੀ। ਇੱਕ ਇਦਾਂ ਦਾ ਮਾਹੌਲ ਬਣ ਗਿਆ ਕਿ ਫੈਮਿਲੀ ਦੇ ਵਿੱਚ ਉਹਨਾਂ ਨੂੰ ਹੋਣ ਲੱਗ ਗਿਆ ਕਿ ਯਾਰ ਇਹ ਮਤਲਬ ਇਹ ਤਾਂ ਬਦਮਾਸ਼ ਹੀ ਸਾਡੇ ਪਰਿਵਾਰ, ਕਿਉਂਕਿ ਸਾਡਾ ਪਰਿਵਾਰ ਬੜਾ ਸਿੰਪਲ ਹੈ, ਕੋਈ ਲੜਾਈ ਝਗੜੇ ਵਾਲਾ ਇਦਾਂ ਨਹੀਂ।
ਮਾਂ-ਬਾਪ ਬਹੁਤ ਡਰਦੇ ਨੇ ਦੀ ਚੀਜ਼ਾਂ।
ਹਾਂ, ਕਿਉਂਕਿ ਇਹ ਤੁਸੀਂ ਲਾ ਲਓ ਕਿ ਇੱਕ 14 ਸਾਲ ਦਾ ਬੱਚਾ, ਉਹਦੇ ਤੇ attempt to murder the FIR ਪਰਚਾ ਦਰਜ ਹੋ ਗਿਆ, ਬਹੁਤ ਵੱਡੀ ਗੱਲ ਹੁੰਦੀ। ਫਿਰ ਮੈਂ ਚਲੋ ਇੱਕ ਮਾੜਾ ਸਮਾਂ ਸੀ, ਫੈਮਿਲੀ ਦੇ ਉੱਤੇ ਬਹੁਤ ਮਾੜਾ ਸਮਾਂ ਸੀ। ਫਿਰ ਹਾਈ ਕੋਰਟ ਦੇ ਵਿੱਚ ਚਲੋ ਜਿਹੜਾ FIR ਹੋਈ, ਉਹ ਮੇਰੇ ਅਗੇਂਸਟ ਝੂਠੀ ਹੋਈ। ਮਤਲਬ ਇੱਕ ਲੜਾਈ ਝਗੜਾ ਜ਼ਿਆਦਾ ਵੱਧ ਗਿਆ ਸੀ। ਮੈਂ ਉਹ 'ਚ ਇਨਵੋਲਵ ਨਹੀਂ ਹੈਗਾ ਸੀ, ਪਰ ਹੋਰ ਕੋਈ ਬੰਦੇ ਹੈਗੇ ਜਿਹੜੇ ਤੁਸੀਂ ਲਾ ਲਓ ਕਿ ਮੇਰੇ ਵੱਲੋਂ ਲੜ ਰਹੇ। ਫਿਰ ਉਸ ਕਰਕੇ ਉਹਨਾਂ ਨੇ ਮੇਰਾ ਵਿੱਚ ਨਾਂ ਇਨਕਲੂਡ ਕੀਤਾ। ਫਿਰ ਉਸ ਤੋਂ ਬਾਅਦ ਆਪਣੇ ਆਪ ਨੂੰ ਘਰਦਿਆਂ 'ਚ ਰਹੇ ਆ, ਉਹਨਾਂ ਨੇ ਬਹੁਤ ਜ਼ਿਆਦਾ, ਮਤਲਬ ਮੇਰੀ ਇੱਕ ਇਮੇਜ ਇੱਦਾਂ ਦੀ ਬਣ ਗਈ ਸੀ ਕਿ ਕੋਈ ਮੈਨੂੰ ਆਪਣਾ ਤਾਏ ਚਾਚਿਆਂ ਦੇ ਮੁੰਡੇ ਨਹੀਂ ਮੈਨੂੰ ਨਾਲ ਭੇਜਦੇ ਹੁੰਦੇ ਕਿ ਯਾਰ ਇਹਦੇ ਨਾਲ ਨਹੀਂ ਤੂੰ ਖੇਡਣਾ, ਕਿ ਤੂੰ ਦੂਰ ਰਹਿਣਾ ਵਾ, ਇਹਨੇ ਤੈਨੂੰ ਆਪਣੇ ਵਰਗਾ ਬਣਾ ਲੈਣਾ।
ਹਾਂ, ਦੂਰ ਰਹਿਣਾ। ਹਮ।
ਕਿ ਉਹ ਚੀਜ਼ ਨਾਲ ਰਹਿ ਕੇ ਘਰਦਿਆਂ ਨੇ ਬੜਾ ਕ੍ਰਿਟੀਸਾਈਜ਼ ਕਰਦੇ ਰਹਿਣਾ।
ਹਮ।
ਫਿਰ ਉਦੋਂ ਹੋਇਆ ਕਿ ਉਹਨਾਂ ਨੇ ਤੁਹਾਨੂੰ ਪਤਾ ਪਿੰਡਾਂ 'ਚ ਕੰਪੇਅਰ ਕਰਦੇ ਨੰਬਰਾਂ ਨਾਲ, ਉਹ ਫਲਾਣੇ ਦੇ ਨੰਬਰ ਇੱਦਾਂ, ਫਲਾਣੇ ਦੇ ਨੰਬਰ ਹਨਾ ਇੱਦਾਂ ਹਨਾ।
ਨੰਬਰਾਂ ਨਾਲ, ਹਾਂ। ਉਹਦੇ, ਹਾਂ।
ਫਿਰ ਮੈਨੂੰ ਵੀ ਮੇਰੇ ਨਾ ਦਿਮਾਗ 'ਚ ਉਦੋਂ ਗੱਲ ਸਟਕ ਹੋਈ ਗਈ, ਯਾਰ ਇਹਨਾਂ ਨੂੰ ਨਾ ਹੁਣ ਮੈਂ ਪੜ੍ਹ ਕੇ ਵਿਖਾਉਣਾ, ਇਹਨਾਂ ਨੇ ਮੇਰੀ ਮਤਲਬ ਇੱਕ।
ਚਲੋ ਇਹ ਇੱਥੇ ਮੈਂ ਤੁਹਾਨੂੰ ਸੌਰੀ ਰੋਕ ਰਹੀ ਹਾਂ।
ਹਾਂ ਹਾਂ।
ਇਹ ਕਈ ਵਾਰੀ ਬੰਦੇ ਦੇ ਦਿਮਾਗ 'ਚ ਦੋ ਥਾਟ ਆਉਂਦੇ, ਜਾਂ ਇੱਕ ਮੇਰੇ ਬਾਰੇ ਸੋਚੀ ਜਾਣ ਕੋਈ ਨਾ ਹੁਣ ਮੈਂ ਕਰਕੇ ਦਿਖਾਊਂਗਾ, ਇੱਕ ਹੁੰਦਾ ਕਿ ਕੋਈ ਨਾ ਮੈਂ ਇਹਨਾਂ ਨੂੰ ਪੋਜ਼ਿਟਿਵ ਹੋ ਕੇ ਜਵਾਬ ਦਊਂਗਾ।
ਹੂੰ ਹੂੰ ਹੂੰ।
ਉਹ ਚਲੋ ਰੱਬ ਦਾ ਸ਼ੁਕਰ ਹੈ ਕਿ ਤੁਸੀਂ ਉਸ ਸਾਈਡ ਸੋਚਿਆ ਕਿ ਮੈਂ ਹੁਣ ਇਹਨਾਂ ਨੂੰ ਪੋਜ਼ਿਟਿਵ ਹੋ ਕੇ ਜਵਾਬ ਦਊਂਗਾ।
ਹੁਣ ਨਾ ਇਹ ਜਦੋਂ ਪ੍ਰੋਸੈਸ ਦੇ ਵਿੱਚ ਨਾ 27 ਜੁਲਾਈ 2012 ਨੂੰ ਜਿਹੜੀ ਮੇਰੇ ਅਗੇਂਸਟ FIR ਹੋਈ ਨਾ, ਉਹ ਹਾਈ ਕੋਰਟ 'ਚ ਕੇਸ ਘਰਦਿਆਂ ਨੇ ਲਾਤਾ ਸੀ।
ਹਮ। ਹਮ। ਹਮ।
27 ਜੁਲਾਈ 2012 ਨੂੰ FIR ਨਾ ਰੱਦ ਹੋ ਗਈ, ਹਾਈ ਕੋਰਟ ਦੇ ਵੱਲੋਂ ਰੱਦ ਕੀਤੀ ਗਈ।
ਹਮ। ਅੱਛਾ।
ਪਰ ਇਹ ਰੱਦ ਕਰਾਉਣ ਦੇ ਵਿੱਚ ਘਰਦਿਆਂ ਦਾ ਉਸ ਵੇਲੇ 5 ਤੋਂ 10 ਲੱਖ ਰੁਪਇਆ ਲੱਗ ਗਿਆ ਹੈ।
ਵਕੀਲਾਂ ਦੇ ਖਰਚੇ।
ਵਕੀਲਾਂ ਦੇ ਖਰਚੇ, ਜਿਨ੍ਹਾਂ ਨਾਲ ਰੌਲਾ ਹੋਇਆ ਉਹਨਾਂ ਨਾਲ ਰਾਜੀਨਾਮਾ ਦੇ ਖਰਚੇ, ਮਤਲਬ ਬਹੁਤ ਸਾਰੇ ਖਰਚੇ ਕਰਕੇ ਨਾ ਉਹਨਾਂ 5 ਤੋਂ 10 ਲੱਖ ਰੁਪਇਆ ਖਰਚੇ ਹੋ ਗਏ।
ਹਾਂ। ਹਾਂ, ਬਹੁਤ ਸਾਰੀਆਂ ਚੀਜ਼ਾਂ, ਹਾਂ, ਹੋ ਜਾਂਦੀਆਂ, ਹਾਂ।
ਇੱਕ ਮਿਡਲ ਕਲਾਸ ਫੈਮਿਲੀ ਲਈ ਇੰਨੇ ਪੈਸੇ ਇਕੱਠੇ ਕਰਨੇ ਬਹੁਤ ਵੱਡੀ ਗੱਲ ਹੁੰਦੀ ਹੈ।
ਫੈਮਿਲੀ ਲਈ ਬਹੁਤ ਔਖੀ, ਹਾਂ।
ਸੋ ਉਦੋਂ ਮੈਨੂੰ ਫੀਲ ਹੋਇਆ ਕਿ ਨਹੀਂ ਯਾਰ, ਮੈਂ ਕੁਝ ਨਾ ਇਹਨਾਂ ਨੂੰ ਹੁਣ ਜੇ ਮੇਰੇ ਕਰਕੇ ਇਹਨਾਂ ਦੀ ਇੰਨੀ ਬਦਨਾਮੀ ਹੋਈ ਹੈ ਨਾ, ਤੇ ਇਹਨਾਂ ਲਈ ਮੈਂ ਕੁਝ ਨਾ ਕੁਝ ਕਰਕੇ ਵਿਖਾਉਣਾ ਇਹਨਾਂ ਨੂੰ।
ਹਮ। ਹਮ।
ਫਿਰ ਮੈਂ ਘਰਦਿਆਂ ਨੂੰ ਕਿਹਾ ਕਿ ਆਪਣਾ ਮੈਨੂੰ ਨਾ ਤੁਸੀਂ, ਮੈਂ ਇੱਥੇ ਨਹੀਂ ਪੜ੍ਹਨਾ, ਤੁਸੀਂ ਮੈਨੂੰ ਕਿਤੇ ਬਾਹਰ ਵਧੀਆ ਸਕੂਲ ਪਾ ਦਿਓ, ਹੋਸਟਲ ਪਾ ਦਿਓ, ਮੈਂ ਇੱਥੇ ਰਹਿਣਾ ਨਹੀਂ ਹੈ ਪਿੰਡ 'ਚ।
ਹਮ। ਹਮ। ਹਮ।
ਕਿਉਂਕਿ ਆਪਣਾ ਸੋਸ਼ਲ ਸਰਕਲ ਬਹੁਤ ਜ਼ਿਆਦਾ ਇਨਫਲੂਐਂਸ ਕਰਦਾ ਆਪਾਂ ਨੂੰ।
ਹਾਂ, ਸਾਨੂੰ ਜਿਵੇਂ ਦੇ ਲੋਕਾਂ ਨਾਲ ਅਸੀਂ ਰਹਿੰਦੇ, ਜੇ ਬਿਮਾਰ ਮਾਨਸਿਕਤਾ ਵਾਲੇ ਲੋਕਾਂ ਨਾਲ ਅਸੀਂ ਰਹਿੰਦੇ ਹਾਂ ਨਾ, ਅਸੀਂ ਉਵੇਂ ਦਾ ਲੋ ਫੀਲ ਕਰਦੇ ਹਾਂ।
ਹੂੰ ਹੂੰ। ਹਾਂਜੀ।
ਜਦੋਂ ਅਸੀਂ ਜੋਇਫੁਲ ਵਾਲੇ ਮਾਨਸਿਕਤਾ ਵਾਲੇ ਲੋਕਾਂ ਨਾਲ ਰਹਿੰਦੇ, ਜਿਹੜੇ ਪੜ੍ਹਨ ਲਿਖਣ ਵਾਲੇ ਹੈ, ਜਿਨ੍ਹਾਂ ਦੇ ਸੁਪਨੇ ਇਹ ਹੈ ਕਿ ਬਈ ਮੈਂ BMW ਖਰੀਦਣੀ, ਮੈਂ ਪਾਪਾ ਦਾ ਬਿਜ਼ਨਸ ਇੱਦਾਂ ਇੱਦਾਂ, ਤੁਸੀਂ ਉੱਦਾਂ ਦੇ ਲੋਕਾਂ ਨਾਲ ਰਹਿੰਦੇ ਆ ਨਾ, ਫਿਰ ਅਸੀਂ ਉਵੇਂ ਦਾ ਹੀ ਸੋਚਦੇ ਹਾਂ, ਸਾਡਾ ਥੋਟ ਪ੍ਰੋਸੈਸ ਉਵੇਂ ਦਾ ਹੋ ਜਾਂਦਾ।
ਹੂੰ ਹੂੰ। ਵੈਰੀ ਟਰੂ, ਇਦਾਂ ਹੀ ਆ।
ਹਮ।
ਮੈਂ ਵੀ ਉਦੋਂ ਇਹ ਚੀਜ਼ ਮੈਂ ਉਦੋਂ ਫੀਲ ਕਰ ਲਈ ਸੀ ਕਿ ਮੈਂ ਆਪਣਾ ਸਰਕਲ ਚੇਂਜ ਕਰਨਾ।
ਹਮ। ਹਮ।
ਇੱਕ ਤੇ ਮੈਂ ਪ੍ਰੂਵ ਕਰਨਾ ਘਰਦਿਆਂ ਨੂੰ ਕਿ ਜਿਹੜੇ ਜਿਨ੍ਹਾਂ ਨਾਲ ਇਹ ਮੈਨੂੰ ਕੰਪੇਅਰ ਕਰਦੇ ਆ ਨਾ, ਉਹਨਾਂ ਨਾਲੋਂ ਵੱਧ ਨੰਬਰ ਲਿਆਉਣੇ ਆ।
ਮੈਂ ਉਹਨਾਂ ਤੋਂ ਵਧੀਆ। ਹਾਂ।
ਮੇਰੇ ਮਨ 'ਚ ਇਹੀ ਕਿ ਜਿੰਨੇ ਆ ਲਾਗੇ ਬੰਨੇ ਯਾਰ ਦੋਸਤੀ ਗੁਆਂਢੀ ਹੋ ਗਏ ਆ, ਤਾਏ ਚਾਚਿਆਂ ਦੇ ਮੁੰਡੇ ਹੋ ਗਏ ਨਾ, ਤੇ ਮੈਂ ਉਹਨਾਂ ਨਾਲੋਂ ਵੱਧ ਨੰਬਰ ਲਿਆਉਣੇ ਆ।
ਹਮ। ਹਮ।